ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਮੈਨੂੰ ਇੱਕ ਫੋਨ ਆਇਆ ਸੀਗਾ ਲਾਸਟ ਦਿਨੀ, ਤੇ ਮੇਰੇ ਕੋਲ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ। ਮੈਂ ਇੱਕ ਉਹਨਾਂ ਦੀ ਸਟੋਰੀ ਸ਼ੇਅਰ ਕਰਨਾ ਚਾਹੁੰਦੀ ਹਾਂ ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਉਹ ਸਟੋਰੀ ਸਿਰਫ ਉਸ ਲੇਡੀਜ਼ ਦੀ ਨਹੀਂ ਸੀ, ਤਕਰੀਬਨ ਸਾਰੀ ਲੇਡੀਜ਼ ਦੀ ਇਦਾਂ ਦੀ ਸਟੋਰੀ ਹੈਗੀ ਆ। ਕਿਉਂਕਿ ਜਦੋਂ ਨਾ ਲੇਡੀਜ਼ ਇੱਕ ਮਾਂ ਬਣਦੀ ਆ ਨਾ, ਤੇ ਮਾਂ ਬਣਨ ਤੋਂ ਬਾਅਦ ਜਿਹੜੀ ਉਹਦੀ ਆਪਣੀ ਪਰਸਨਲ ਲਾਈਫ ਹੁੰਦੀ ਆ ਨਾ, ਉਹ ਕਿਤੇ ਨਾ ਕਿਤੇ ਖਤਮ ਕਰ ਲੈਂਦੀ ਉਹ, ਤੇ ਆਪਣਾ ਸਾਰਾ ਧਿਆਨ ਬੱਚਿਆਂ 'ਚ ਦਿੰਦੀ ਆ। ਇਸੇ ਤਰ੍ਹਾਂ ਦੀ ਉਹ ਲੇਡੀਜ਼ ਦੀ ਸਟੋਰੀ ਸੀਗੀ। ਉਹਨੇ ਮੈਨੂੰ ਮੇਰੀ ਇਸ ਬਿਜ਼ਨਸ ਦੇ ਰਿਗਾਰਡਿੰਗ ਕਰਕੇ ਮੈਨੂੰ ਫੋਨ ਕਾਲ ਕੀਤੀ ਸੀਗੀ ਇਨਫੋਰਮੇਸ਼ਨ ਲੈਣ ਵਾਸਤੇ, ਪਰ ਉਹਨਾਂ ਨੇ ਇੱਕ ਸਟੋਰੀ ਉਹਨਾਂ ਨੇ ਆਪਣੀ ਸੁਣਾਈ। ਉਹਨਾਂ ਦੀ ਸਟੋਰੀ ਇਹ ਸੀ ਕਿ ਕਾਫੀ ਟਾਈਮ ਤੋਂ ਉਹ ਯੂਰਪ ਰਹਿ ਰਹੇ ਹੈਗੇ ਆ, ਤੇ ਜਦੋਂ ਉਹ ਯੂਰਪ ਆਏ ਤੇ ਉਹਨਾਂ ਦੇ ਹਸਬੈਂਡ ਜਿਹੜੇ ਜੌਬ ਕਰਦੇ ਸੀਗੇ, ਤੇ ਉਹ ਵੀ ਜੌਬ ਕਰਨਾ ਚਾਹੁੰਦੀ ਸੀਗੀ, ਪਰ ਉਹਦੇ ਹਸਬੈਂਡ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਦੇ ਦੋ ਬੱਚੇ ਸੀਗੇ ਕਿ ਤੈਨੂੰ ਲੋੜ ਨਹੀਂ ਹੈਗੀ ਜੌਬ ਦੀ, ਤੇਰੇ ਬੱਚੇ ਆ, ਤੂੰ ਬੱਚੇ ਸਾਂਭ। ਹੁਣ ਉਹਨਾਂ ਦੇ ਬੱਚੇ ਵੀ ਵੱਡੇ ਹੋ ਗਏ ਆ, ਲੜਕੀ ਦੀ ਮੈਰਿਜ ਹੋ ਗਈ ਆ, ਬੇਟਾ ਵੀ ਵੱਡਾ ਹੈਗਾ, ਬੇਟਾ ਵੀ ਜੌਬ ਕਰਦਾ ਹੈਗਾ, ਪਰ ਕਿਤੇ ਨਾ ਕਿਤੇ ਉਹ ਲੇਡੀਜ਼ ਦੇ ਨਾ ਮਨ ਦੇ ਵਿੱਚ ਹੁਣ ਉਹ ਲੋਨਲੀ ਫੀਲ ਕਰਦੇ ਆ। ਉਹਨਾਂ ਨੂੰ ਰਿਗਰੈਟ ਫੀਲ ਹੁੰਦਾ ਹੈਗਾ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕੁਛ ਕੀਤਾ ਨਹੀਂ ਹੈਗਾ। ਪਰ ਹੁਣ ਉਹ ਇਸ ਟਾਈਮ ਉਹ ਕਹਿੰਦੀ ਮੈਂ ਬਿਜ਼ਨਸ ਕਰਨਾ ਚਾਹੁੰਦੀ, ਪਰ ਕਹਿੰਦੇ ਮੈਨੂੰ ਇੰਨਾ ਬਹੁਤ ਜ਼ਿਆਦਾ ਨੌਲੇਜ ਨਹੀਂ ਹੈਗੀ। ਇਹ ਤਾਂ ਉਹਨਾਂ ਦੀ ਸਟੋਰੀ ਸੀਗੀ, ਹਰ ਇੱਕ ਲੇਡੀਜ਼ ਦੀ ਇਹੀ ਸਟੋਰੀ ਹੈਗੀ ਆ। ਜਦੋਂ ਨਾ ਕੋਈ ਲੇਡੀਜ਼ ਕਰਨਾ ਵੀ ਚਾਹੁੰਦੀ ਆ, ਪਹਿਲੀ ਗੱਲ ਤਾਂ ਉਹਦੇ ਬੱਚੇ ਹੁੰਦੇ ਆ, ਇਹ ਵੀ ਇੱਕ ਹੁੰਦੀ ਆ ਕਿ ਬੱਚਿਆਂ ਨੂੰ ਕਿਹਦੇ ਕੋਲ ਛੱਡੇ, ਆ ਨਾ। ਤੇ ਉਹਦੇ ਨਾਲ ਇਹ ਵੀ ਹੁੰਦਾ ਕਈ ਵਾਰੀ ਉਹ ਠੀਕ ਆ, ਉਹਨਾਂ ਦੇ ਬੱਚੇ ਵੀ ਹੁੰਦੇ ਆ, ਪਰ ਉਹਨਾਂ ਦੇ ਹਸਬੈਂਡ ਕਹਿੰਦੇ ਠੀਕ ਆ, ਤੈਨੂੰ ਲੋੜ ਨਹੀਂ ਹੈਗੀ, ਤੂੰ ਠੀਕ, ਮਤਲਬ ਕਿ ਤੂੰ ਘਰ ਹੀ ਰਹਿ, ਘਰ ਹੀ ਆਪਣਾ ਦੇਖ, ਹਨਾ, ਆਪਣੇ ਬੱਚੇ ਦੇਖ। ਪਰ ਜਦੋਂ ਬੱਚਿਆਂ ਦੀ ਵੱਡੇ ਹੁੰਦੇ ਆ, ਉਹਨਾਂ ਦੀ ਆਪਣੀ ਲਾਈਫ ਸ਼ੁਰੂ ਹੁੰਦੀ ਆ, ਐਕਚੁਅਲ ਵਿੱਚ ਫੇਰ ਜਿਹੜੀ ਲੇਡੀਜ਼ ਨੂੰ ਪਤਾ ਲੱਗਦਾ ਹੈਗਾ ਕਿ ਵੀ ਮੈਂ ਆਪਣੀ ਲਾਈਫ ਦੇ ਵਿੱਚ ਤਾਂ ਕੁਛ ਕੀਤਾ ਹੀ ਨਹੀਂ ਹੈਗਾ, ਰਿਗਰੈਟ ਫੀਲ ਕਰਦੀ ਹੈਗੀ ਆ। ਤੇ ਉਸ ਟਾਈਮ ਉਹ ਬੱਚਿਆਂ ਨੂੰ, ਉਹਨਾਂ ਨੇ ਆਪਣੀ ਲਾਈਫ ਦੇਖਣੀ ਹੁੰਦੀ ਆ, ਉਹਨਾਂ ਦੀ ਆਪਣੀ ਫੈਮਿਲੀ ਲਾਈਫ ਸ਼ੁਰੂ ਹੋ ਜਾਂਦੀ ਆ ਤੇ ਲੇਡੀਜ਼ ਇਕੱਲੀ ਰਹਿ ਜਾਂਦੀ ਆ। ਤੇ ਮੈਂ ਸਾਰੀ ਲੇਡੀਜ਼ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਆ ਕਿ ਠੀਕ ਆ, ਹੁਣ ਸਾਰਿਆਂ ਦੇ ਬੱਚੇ ਛੋਟੇ ਹੈਗੇ ਆ, ਕਿਉਂਕਿ ਮੈਂ ਪਹਿਲਾਂ ਹੀ ਗੱਲ ਕੀਤੀ ਆ ਕਿ ਮਾਂ ਜਿਹੜੀ ਹੁੰਦੀ ਆ, ਉਹ ਆਪਣਾ ਸਾਰਾ ਕੁਝ ਆਪਣੇ ਬੱਚਿਆਂ ਲਈ ਅਰਪਣ ਕਰ ਦਿੰਦੀ ਆ, ਆਪਣੇ ਆਪ ਨੂੰ ਭੁੱਲ ਜਾਂਦੀ ਆ ਕਿ ਮੈਂ ਮਾਂ ਬਣਨ ਤੋਂ ਪਹਿਲਾਂ ਇੱਕ ਇਨਸਾਨ ਵੀ ਆ। ਕਿਉਂਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਬੱਚੇ ਤਕਰੀਬਨ ਜਦੋਂ ਵੱਡੇ ਹੁੰਦੇ ਆ ਨਾ, ਉਹਨਾਂ ਦੀ ਆਪਣੀ ਲਾਈਫ ਸ਼ੁਰੂ ਹੁੰਦੀ ਹੈਗੀ ਆ, ਉਹਨਾਂ ਨੇ ਉਹਨਾਂ ਤੋਂ ਦੂਰ ਵੀ ਜਾਣਾ ਹੁੰਦਾ ਹੈਗਾ। ਸਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਅਸੀਂ ਆਪਣੇ ਬੱਚਿਆਂ ਦੀ ਲਾਈਫ ਨੂੰ ਸੈਟਿੰਗ ਕਰਨ ਵਾਸਤੇ ਉਹ ਸਾਡੇ ਤੋਂ ਦੂਰ ਜਾਂਦੇ ਆ, ਅਸੀਂ ਉਹਨਾਂ ਨੂੰ ਦੂਰ ਭੇਜਦੇ ਵੀ ਆ, ਕਿਉਂਕਿ ਅਸੀਂ ਚਾਹੁੰਦੇ ਆ ਕਿ ਆਪਣੀ ਲਾਈਫ ਵਿੱਚ ਸੈੱਟ ਹੋਣ, ਪਰ ਐਂਡ ਵਿੱਚ ਫਿਰ ਲੇਡੀਜ਼ ਇਕੱਲੀ।
ਜਦੋਂ ਇਕੱਲਾ ਇਨਸਾਨ ਹੁੰਦਾ ਹੈਗਾ ਨਾ, ਉਹ ਹਮੇਸ਼ਾ ਰਿਗਰੈਟ ਫੀਲ ਕਰਦਾ ਹੈਗਾ। ਜੇਕਰ ਅਸੀਂ ਕੁਛ ਨਾ ਕੁਛ ਆਪਣੀ ਜ਼ਿੰਦਗੀ 'ਚ ਕੀਤਾ ਹੋਊਗਾ ਨਾ, ਤੇ ਸਾਡੇ ਕੋਲ ਇੱਕ ਮੋਟੀਵੇਸ਼ਨ ਹੋਊਗੀ ਕਿ ਅਸੀਂ ਕੁਛ ਕਰਨਾ ਹੈ ਆਪਣੀ ਲਾਈਫ ਦੇ ਵਿੱਚ, ਤੇ ਫਿਰ ਅਸੀਂ ਇਕੱਲੇ ਫੀਲ ਨਹੀਂ ਕਰਦੇ ਆਪਣੇ ਆਪ ਨੂੰ, ਤੇ ਨਾ ਹੀ ਅਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਰਿਗਰੈਟ ਫੀਲ ਕਰਦੇ ਹਾਂ ਕਿ ਸਾਨੂੰ ਲੱਗਦਾ ਹੋਊਗਾ ਭਾਵੇਂ ਸਕਸੈਸ ਮਿਲੇ ਨਾ ਮਿਲੇ ਆਪਣੀ ਲਾਈਫ ਦੇ ਵਿੱਚ, ਪਰ ਉਹਦੇ ਕੋਲ ਇੱਕ ਮੋਟੀਵੇਸ਼ਨ ਹੁੰਦੀ ਆ ਕੁਛ ਕਰਨ ਦੀ, ਤੇ ਉਹਨੂੰ ਲੱਗਦਾ ਹੈਗਾ ਹਾਂ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ, ਮੈਂ ਕੁਛ ਕੀਤਾ ਆ, ਮੈਂ ਇਕੱਲੀ ਨਹੀਂ ਆ। ਤੇ ਇਸ ਕਰਕੇ ਹਰ ਇੱਕ ਲੇਡੀਜ਼ ਨੂੰ ਮੈਂ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਦੇਖੋ, ਨਾਲ ਨਾਲ ਉਹ ਇੱਕ ਹੋਰ ਮੌਕਾ ਹੈਗਾ ਆਪਣੇ ਆਪ ਦੀ ਗਰੋਥ ਕਰਨ ਦਾ। ਨਹੀਂ ਤਾਂ ਐਂਡ ਵਿੱਚ ਉਹੀ ਲੇਡੀਜ਼ ਦੀ ਸਟੋਰੀ ਸਾਡੀ ਸਟੋਰੀ ਵੀ ਹੋਊਗੀ ਕਿ ਸਾਡੇ ਬੱਚੇ ਵੱਡੇ ਹੋ ਕੇ ਉਹਨਾਂ ਦੀ ਆਪਣੀ ਲਾਈਫ ਸ਼ੁਰੂ ਹੋ ਜਾਣੀ ਆ ਤੇ ਰਿਗਰੈਟ ਰਹੂਗਾ ਸਾਨੂੰ ਕਿ ਅਸੀਂ ਕੀ ਕੀਤਾ। ਇਸ ਕਰਕੇ ਕਿਉਂਕਿ ਜਦੋਂ ਟਾਈਮ ਪੈ ਜਾਂਦਾ ਨਾ, ਜੇ ਅਸੀਂ ਕੁਛ ਕਰਦੇ ਨਹੀਂ ਹੈਗੇ ਤੇ ਸਾਡਾ ਜਿਹੜਾ ਕੌਨਫੀਡੈਂਸ ਵੀ ਲੋ ਹੁੰਦਾ ਹੈਗਾ, ਠੀਕ ਹੈ ਨਾ। ਇਸ ਕਰਕੇ ਮੈਂ ਸਾਰੀ ਲੇਡੀਜ਼ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ, ਜ਼ਿੰਦਗੀ ਵਿੱਚ ਕੁਛ ਨਾ ਕੁਛ ਕਰੀਏ ਜ਼ਰੂਰ, ਨਹੀਂ ਤਾਂ ਐਂਡ ਵਿੱਚ ਅਸੀਂ ਨਾ ਆਪਣੀ ਮਾਂ ਨੂੰ ਵਿੱਚੋਂ ਆਪਣੇ ਆਪ ਨੂੰ, ਜਿੱਦਾਂ ਅਸੀਂ ਨਾ ਮਾਂ ਬਣਨ ਤੋਂ ਪਹਿਲਾਂ ਇੱਕ ਇਨਸਾਨ ਆ, ਤੇ ਜਦੋਂ ਅਸੀਂ ਨਾ ਸੋਚਾਂਗੇ ਇਕੱਲੇ ਬੈਠ ਕੇ ਤੇ ਫਿਰ ਸਾਨੂੰ ਫੀਲ ਹੋਊਗਾ ਕਿ ਮੇਰੀ ਜ਼ਿੰਦਗੀ ਵੈਸੇ ਹੀ ਨਿਕਲ ਗਈ, ਮੇਰਾ ਮਕਸਦ ਕੀ ਹੋਇਆ ਇਸ ਦੁਨੀਆ 'ਤੇ ਆਉਣ ਦਾ, ਸਿਰਫ ਬੱਚੇ ਪੈਦਾ ਕਰਨਾ ਜਾਂ ਉਹਨਾਂ ਨੂੰ ਪਾਲਣਾ। ਇਹ ਇੱਕ ਜ਼ਿੰਦਗੀ ਦੀ ਇੱਕ ਅਸਲੀਅਤ ਹੈਗੀ ਆ, ਇਹ ਸਾਨੂੰ ਸਮਝ ਜਾਣਾ ਚਾਹੀਦਾ ਹੈਗਾ। ਠੀਕ ਆ, ਸਾਡਾ ਫਰਜ਼ ਹੁੰਦੇ, ਸਾਡੀਆਂ ਰਿਸਪੋਂਸੀਬਿਲਿਟੀ ਹੁੰਦੀਆਂ ਆਪਣੇ ਬੱਚਿਆਂ ਨੂੰ ਦੇਖਣ ਦੀਆਂ, ਪਰ ਸਭ ਤੋਂ ਪਹਿਲਾਂ ਅਸੀਂ ਖੁਦ ਆ। ਜੇ ਅਸੀਂ ਖੁਦ ਹੋਵਾਂਗੇ ਨਾ ਤਾਂ ਹੀ ਅਸੀਂ ਆਪਣੇ ਬੱਚਿਆਂ ਨੂੰ ਵੀ ਦੇਖ ਸਕਦੇ ਹਾਂ, ਨਹੀਂ ਤਾਂ ਸਾਰੀ ਜ਼ਿੰਦਗੀ ਤਾਂ ਜਾਂ ਤਾਂ ਪਛਤਾਵਾ ਰਹੂਗਾ ਕਿ ਇਹ ਸਾਡੀ ਜ਼ਿੰਦਗੀ ਕਿੱਧਰ ਨੂੰ ਚਲੀ ਗਈ। ਕਿਉਂਕਿ ਜੇਕਰ ਅਸੀਂ ਬੱਚਿਆਂ ਨੂੰ ਰੋਕਾਂਗੇ ਵੀ, ਇਹ ਰੋਕਣਾ ਪਿਆਰ ਨਹੀਂ ਹੈਗਾ, ਪਿਆਰ ਹੁੰਦਾ ਫਰੀਡਮ, ਕਿਉਂਕਿ ਅਸੀਂ ਉਹਨਾਂ ਨੂੰ ਸੈੱਟ ਵੀ ਕਰਨਾ ਹੈਗਾ, ਜੇ ਸਾਡੇ ਤੋਂ ਦੂਰ ਵੀ ਜਾਂਦੇ ਉਹ ਵੀ ਇੱਕ ਪਿਆਰ ਹੈਗਾ। ਕਿਉਂਕਿ ਜੇ ਅਸੀਂ ਆਪਣੇ ਕੋਲ ਬੱਚਿਆਂ ਨੂੰ ਹਮੇਸ਼ਾ ਨਹੀਂ ਰੱਖ ਸਕਦੇ, ਕਿਉਂਕਿ ਜਦੋਂ ਵੱਡੇ ਹੁੰਦੇ ਆ, ਹੁਣ ਅੱਜ ਕੱਲ੍ਹ ਤਾਂ ਯੂਰਪ ਦੇ ਵਿੱਚ ਜਦੋਂ ਮੈਰਿਜ ਹੁੰਦੀ ਆ ਤੇ ਵੱਖਰੇ ਰਹਿੰਦੇ ਆ ਬੱਚੇ, ਤੇ ਫਿਰ ਐਂਡ ਵਿੱਚ ਲੇਡੀਜ਼ ਫਿਰ ਇਕੱਲੀ। ਇਸ ਕਰਕੇ ਆਪਣੇ ਆਪ ਨੂੰ ਹੁਣੇ ਹੀ ਇਸ ਕਾਬਲ ਬਣਾਈਏ, ਇੱਕ ਡਿਸੀਜ਼ਨ ਲਈਏ, ਤਾਂ ਕਿ ਅਸੀਂ ਐਂਡ ਵਿੱਚ ਪ੍ਰਾਊਡ ਫੀਲ ਕਰੀਏ ਆਪਣੇ ਆਪ 'ਤੇ ਕਿ ਅਸੀਂ ਬੱਚਿਆਂ ਦੀਆਂ ਰਿਸਪੋਂਸੀਬਿਲਿਟੀ ਵੀ ਸਾਂਭੀਆਂ, ਅਸੀਂ ਆਪਣੀ ਫੈਮਿਲੀ ਦੀਆਂ ਰਿਸਪੋਂਸੀਬਿਲਿਟੀ ਵੀ ਸਾਂਭੀਆਂ, ਪਰ ਨਾਲ ਨਾਲ ਅਸੀਂ ਆਪਣੇ ਲਈ ਵੀ ਕੁਛ ਕੀਤਾ। ਕਿਉਂਕਿ ਮੈਨੂੰ ਲੱਗਦਾ ਹੈਗਾ ਪੈਸਾ ਜ਼ਰੂਰੀ ਹੈਗਾ ਲਾਈਫ ਦੇ ਵਿੱਚ, ਪਰ ਆਪਣੇ ਆਪ ਦੀ ਗਰੋਥ ਬਹੁਤ ਜ਼ਰੂਰੀ ਆ, ਨਹੀਂ ਤਾਂ ਫਿਰ ਸਾਡਾ ਮਾਇੰਡ ਉੱਥੇ ਹੀ ਰੁਕ ਜਾਊਗਾ ਤੇ ਐਂਡ ਵਿੱਚ ਸਾਨੂੰ ਫੀਲ ਹੋਊਗਾ ਰਿਗਰੈਟ, ਅਸੀਂ ਫਿਰ ਦੂਸਰੇ ਨੂੰ ਦੋਸ਼ ਨਹੀਂ ਦੇ ਸਕਦੇ। ਇਸ ਕਰਕੇ ਹੁਣ ਸਾਡੇ ਤੋਂ ਮੌਕਾ ਹੈਗਾ, ਹੁਣ ਤਾਂ ਇੰਨਾ ਵਧੀਆ ਮੌਕਾ ਹੈਗਾ, ਸਾਨੂੰ ਘਰ ਤੋਂ ਬਾਹਰ ਜਾਣ ਦੀ ਵੀ ਲੋੜ ਨਹੀਂ ਹੈਗੀ। ਅਸੀਂ ਇੱਦਾਂ ਦੇ ਟਾਈਮ ਦੇ ਵਿੱਚ ਹੈਗੇ ਆ, ਮੈਂ ਕਹਿੰਦੀ ਹੁੰਦੀ ਹਾਂ ਕਿ ਅਸੀਂ ਇੱਦਾਂ ਦੇ ਲੱਕੀ ਟਾਈਮ ਦੇ ਵਿੱਚ ਹੈਗੇ ਆ ਜਿਹਦੇ ਵਿੱਚ ਅਸੀਂ ਘਰ ਤੋਂ ਬੈਠ ਕੇ ਅਸੀਂ ਬਿਜ਼ਨਸ ਰਨ ਕਰ ਸਕਦੇ ਹਾਂ। ਇੱਕ ਵਧੀਆ ਓਪਰਚੁਨਿਟੀ ਹੈਗੀ ਆ। ਔਰ ਜਿਹੜੀਆਂ ਲੇਡੀਜ਼ ਘਰ ਬੈਠ ਕੇ ਕੁਛ ਕਰਨਾ ਚਾਹੁੰਦੀਆਂ ਹੈਗੀਆਂ, ਮੈਂ ਉਹਨਾਂ ਦੀ ਹੈਲਪ ਕਰ ਸਕਦੀ ਹਾਂ, ਉਹਨਾਂ ਮਦਰਸ ਦੀ, ਜਿਹੜੀਆਂ ਘਰ ਤੋਂ ਬੈਠ ਕੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਬੱਚਿਆਂ ਦੀ ਟੇਕ ਕੇਅਰ ਵੀ ਕਰਨਾ ਚਾਹੁੰਦੀਆਂ ਤੇ ਨਾਲ ਨਾਲ ਆਪਣੀ ਗਰੋਥ ਵੀ ਕਰਨਾ ਚਾਹੁੰਦੀਆਂ ਹੈਗੀਆਂ। ਤੇ ਐਂਡ ਵਿੱਚ ਆਪਣੇ ਆਪ ਤੇ ਪ੍ਰਾਊਡ ਜ਼ਰੂਰ ਅਸੀਂ ਫੀਲ ਕਰਾਂਗੇ ਕਿ ਹਾਂ, ਅਸੀਂ ਆਪਣੀ ਲਾਈਫ ਦੇ ਵਿੱਚ ਕੁਛ ਕੀਤਾ, ਆਪਣੇ ਜੀਵਨ ਦਾ ਮਕਸਦ ਸਾਡਾ ਕੁਛ ਨਾ ਕੁਛ ਸਾਨੂੰ ਮੋਟੀਵੇਸ਼ਨ ਮਿਲੀ ਹੈਗੀ ਆ। ਤੇ ਅਸੀਂ ਜਦੋਂ ਕੁਛ ਕਰਦੇ ਆ ਨਾ, ਤਾਂ ਸਾਡਾ ਮਾਈਂਡ ਸਾਨੂੰ ਇੱਕ ਹੈਪੀਨੈਸ ਵੀ ਦਿੰਦਾ ਹੈਗਾ, ਸਾਨੂੰ ਮੈਚੁਰਿਟੀ ਆਉਂਦੀ ਆ, ਅਸੀਂ ਦੁਨੀਆ ਤੋਂ ਬਹੁਤ ਕੁਝ ਸਿੱਖਦੇ ਹਾਂ, ਠੀਕ ਹੈ ਨਾ? ਤੇ ਜਿੰਨਾ ਚਿਰ ਨਹੀਂ ਤਾਂ ਫਿਰ ਅਸੀਂ ਇਕੱਲੇ ਰਹਿ ਜਾਂਗੇ ਐਂਡ ਤੱਕ, ਕਿਉਂਕਿ ਬੱਚਿਆਂ ਦੀ ਆਪਣੀ ਲਾਈਫ ਸ਼ੁਰੂ ਹੋਣੀ ਆ ਤੇ ਫਿਰ ਐਂਡ ਵਿੱਚ ਅਸੀਂ ਇਕੱਲੇ। ਇਸ ਕਰਕੇ ਜੇਕਰ ਕੋਈ ਚਾਹੁੰਦਾ ਹੈਗਾ ਨਾ ਆਪਣੇ ਲਾਈਫ ਦੇ ਵਿੱਚ ਕੁਛ ਕਰਨਾ, ਮੈਂ ਉਹਨਾਂ ਦੀ ਹੈਲਪ ਕਰ ਸਕਦੀ ਹਾਂ। ਤੁਸੀਂ ਮੇਰੀ ਵੈਬਸਾਈਟ ਤੇ ਜਾ ਕੇ ਆਪਣੇ ਨੇਮ ਔਰ ਈਮੇਲ ਨਾਲ ਰਜਿਸਟਰ ਹੋ ਸਕਦੇ ਆ, ਮੈਨੂੰ ਕਾਲ ਵੀ ਕਰ ਸਕਦੇ ਆ, ਮੇਰੇ WhatsApp number ਤੇ ਮੈਸੇਜ ਕਰ ਸਕਦੇ ਆ। ਮੈਨੂੰ ਤੁਹਾਡੀ ਸਾਰਿਆਂ ਦੀ ਹੈਲਪ ਕਰਕੇ ਬਹੁਤ ਜ਼ਿਆਦਾ ਖੁਸ਼ੀ ਹੋਗੀ। Thank you very much. God bless you all. Love you all.